Rajvir Jawanda ਦੇ ਪਿੰਡ ਪੋਨਾ ਦੇ ਵਿੱਚ ਵੜਦਿਆਂ ਤੁਹਾਡੀਆਂ ਅੱਖਾਂ ਗਿੱਲੀਆਂ ਹੁੰਦੀਆਂ, ਜਿਵੇਂ ਕਿ ਲੰਘੇ ਕੱਲ੍ਹ ਮੇਰੀਆਂ ਵੀ ਹੋਈਆਂ। Rajvir Jawanda ਦੇ ਘਰ ਦਾ ਗੇਟ ਪਾਰ ਕਰਦਿਆਂ ਤੁਸੀਂ ਅੰਦਰੋਂ ਕੰਬਦੇ ਆ, ਜਿਵੇਂ ਕਿ ਮੈਂ ਵੀ ਕੰਬਿਆ। Rajvir Jawanda ਦੇ ਘਰ ਦਾ ਗੇਟ ਪਾਰ ਕਰਕੇ ਜਿੱਥੇ ਬੰਦਿਆਂ ਦੇ ਬੈਠਣ ਲਈ ਥਾਂ, ਉਸ ਥਾਂ ਦੇ ਉੱਤੇ ਪਰਿਵਾਰ ਦਾ ਕੋਈ ਵੀ ਮਰਦ ਮੈਂਬਰ ਨਹੀਂ ਆ। ਗਾਇਕ ਆ, ਪਿੰਡ ਵਾਸੀ ਆ, ਰਿਸ਼ਤੇਦਾਰ ਆ, ਹਮਦਰਦੀ ਰੱਖਣ ਵਾਲੇ ਆ। ਅੰਦਰਲੇ ਪਾਸੇ ਜਦੋਂ ਜਾਂਦੇ ਆ ਤਾਂ ਉੱਥੇ ਭੈਣਾਂ ਬੈਠੀਆਂ, ਔਰਤਾਂ ਬੈਠੀਆਂ, ਜਿਨ੍ਹਾਂ ਦੇ ਵਿੱਚ ਉਹਨਾਂ ਦੀਆਂ ਪਰਿਵਾਰਕ ਮੈਂਬਰ ਬੈਠੀਆਂ। ਤੁਸੀਂ ਦੁੱਖ ਦੀ ਇੰਤਹਾ ਦੇਖੋ, ਕੁਦਰਤ ਦਾ ਵਰਤਾਰਾ ਦੇਖੋ, ਜਿਨ੍ਹਾਂ ਦੇ ਘਰ ਦੇ ਵਿੱਚ ਦੁੱਖ ਵੰਡਾਉਣ ਲਈ ਜਾਂਦੇ ਆ, ਉਹਨਾਂ ਦੇ ਘਰ ਦੇ ਵਿੱਚ ਕੋਈ ਆਪਣਾ ਮਰਦ ਮੈਂਬਰ ਨਹੀਂ ਜਿਹੜਾ ਕਿ ਦੁੱਖ ਦੇ ਵਿੱਚ ਹਿੱਸੇਦਾਰ ਬਣਾ ਸਕੇ, ਦੁੱਖ ਨੂੰ ਸਮਝ ਸਕੇ, ਦੁੱਖ ਵੰਡਾਉਣ ਵਾਲਿਆਂ ਦੇ ਕੋਲੇ ਬੈਠ ਸਕੇ। ਹਾਂ, ਉੱਥੇ ਬਹੁਤ ਸਾਰੇ ਪਿੰਡ ਵਾਸੀ ਆ, ਪਰ ਇਹ ਦੁੱਖ ਦਾ ਇੰਤਹਾ ਦੀ ਗੱਲ ਆ ਵੀ ਭਾਈ ਆਹ ਕੁਝ ਵੀ ਕੁਦਰਤ ਕਈ ਵਾਰ ਕਰ ਜਾਂਦੀ ਆ। Rajvir Jawanda ਦੇ ਸਤਿਕਾਰਯੋਗ ਮਾਤਾ ਜੀ ਦੀਆਂ ਅੱਖਾਂ ਨੇ ਜਿਹੜੀਆਂ, ਉਹਨਾਂ ਵਿੱਚੋਂ ਅੱਥਰੂ ਸੱਚੀ ਮੁੱਚੀ ਸੁੱਕ ਚੁੱਕੇ ਆ। ਭੈਣ ਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਡੁੱਲੀ ਜਾਂਦੇ ਆ। ਦਾਦੀ ਦੇ ਬੋਲ ਕੰਬਦੇ ਆ, ਖੂੰਡੀ ਫੜੀ ਹੱਥ ਦੇ ਵਿੱਚ, ਪਰ ਦਾਦੀ ਦੇ ਬੋਲ ਕੰਬਦੇ ਆ। ਜਦੋਂ ਕੰਬਦੇ ਬੋਲਾਂ ਦੇ ਨਾਲ ਦਾਦੀ ਇਹ ਗੱਲ ਕਹਿੰਦੀ ਆ ਕਿ ਰੱਬ ਮੈਨੂੰ ਚੱਕ ਕੇ ਲੈ ਜਾਂਦਾ, ਮੇਰੇ ਪੋਤੇ ਨੂੰ ਬਖਸ਼ ਦਿੰਦਾ, ਮੇਰਾ ਪੋਤਾ ਦੁਨੀਆ ਦੇ ਉੱਤੇ ਰਹਿ ਜਾਂਦਾ, ਮੈਂ ਜਿਉਂ ਕੇ ਕੀ ਕਰਨਾ ਸੀ। ਤੁਹਾਡੇ ਕਾਲਜੇ ਦਾ ਰੁੱਗ ਭਰਿਆ ਜਾਂਦਾ, ਇਉਂ ਲੱਗਦਾ ਤੁਸੀਂ ਅੰਦਰੋਂ ਪਾਟਣ ਲੱਗੇ ਆ। ਉੱਥੇ ਬੰਦਾ ਕੋਈ ਗੱਲ ਛੇੜਦਾ ਨਹੀਂ, ਮੇਰੇ ਕੋਲੋਂ ਵੀ ਨਹੀਂ ਛੇੜੀ ਗਈ। ਬੰਦਾ ਕੋਈ ਵੀ ਗੱਲ ਛੇੜਦਾ ਨਹੀਂ, ਬੰਦਾ ਛੇੜੇ ਵੀ ਗੱਲ ਕਿੱਥੋਂ, ਛੇੜੀਏ ਵੀ ਕਿਵੇਂ, ਸਭ ਨੂੰ ਸਾਰਾ ਕੁਝ ਪਤਾ ਜੋ ਕੁਝ ਹੋਇਆ। ਪਰ ਜਵੰਦੇ ਦੇ ਘਰ ਦੇ ਵਿੱਚ ਕੋਈ ਮਰਦ ਮੈਂਬਰ ਨਹੀਂ ਆ। ਹਾਂ, ਪੁੱਤ ਆ, ਉਹਦੀ ਉਮਰ ਛੋਟੀ ਆ, ਧੀ ਆ ਜਿਹੜੀ ਕਿ ਹਾਲੇ ਹੌਲੀ ਹੌਲੀ ਜਵਾਨ ਹੋਊ। ਸਤਿਕਾਰਤ ਪਰਿਵਾਰਕ ਮੈਂਬਰ ਔਰਤਾਂ ਇਹਨਾਂ ਦੇ ਨਾਲ ਦੁੱਖ ਵੰਡਾਉਣ ਦੇ ਲਈ, ਕੰਮ ਦੇ ਵਿੱਚ ਸਹਿਯੋਗ ਦੇਣ ਦੇ ਲਈ ਪਿੰਡ ਵਾਸੀ ਹੈਗੇ ਆ, ਬਹੁਤ ਸਾਰੇ ਰਿਸ਼ਤੇਦਾਰ, ਦੋਸਤ, ਮਿੱਤਰ, ਗਾਇਕ, ਭੈਣਾਂ, ਵੀਰ ਹੈਗੇ ਆ, ਜਿਹੜੇ ਜਿਹੜੇ ਭਵਿੱਖ ਦੇ ਵਿੱਚ ਨਿਭਣਗੇ, ਨਿਭਾਉਣਗੇ, ਉਹਨਾਂ ਦਾ ਧੰਨਵਾਦ ਕਰਨਾ ਬਣਦਾ। ਪਰ ਮੇਰੇ ਨਾਲ ਜਦੋਂ ਪਰਿਵਾਰ ਦੇ ਕੁਝ ਜੀਆਂ ਨੇ ਗੱਲ ਕੀਤੀ, ਉਹਨਾਂ ਨੇ ਕਿਹਾ ਜੀ ਇੱਕ ਸੁਨੇਹਾ ਜ਼ਰੂਰ ਪਹੁੰਚਾਇਓ ਕਿ ਜਦੋਂ ਇੱਥੇ ਸੰਸਕਾਰ ਸੀ ਉਦੋਂ ਬੜੇ ਲੋਕਾਂ ਦੇ ਫੋਨ ਚੋਰੀ ਹੋਏ ਆ, ਪਰ ਹੁਣ ਅਸੀਂ ਭੋਗ ਦੇ ਮੌਕੇ ਬਹੁਤ ਚੌਕਸੀ ਵਰਤ ਰਹੇ ਆ। ਇੱਥੇ ਸਿਵਲ ਵਰਦੀ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਹੋਣਗੇ, ਚੱਪੇ ਚੱਪੇ ਦੇ ਉੱਤੇ ਨਿਗਾਹ ਰੱਖਾਂਗੇ। ਜੇਕਰ ਕੋਈ ਜੇਬ ਕਤਰਾ, ਕੋਈ ਫੋਨ ਚੋਰ ਇੱਥੇ ਆਇਆ ਤੇ ਫਿਰ ਉਹਨੂੰ ਬਖਸ਼ਿਆ ਨਹੀਂ ਜਾਊਗਾ। ਪਿੰਡ ਵਾਸੀ ਪਿਛਲੇ ਕਈ ਦਿਨਾਂ ਤੋਂ ਪੰਡਾਲ ਲਾਉਣ ਦੀ ਤਿਆਰੀ ਕਰ ਰਹੇ ਆ ਤੇ ਇਹ ਪੰਡਾਲ ਆ ਜਿਹੜਾ, ਇਹਦੇ ਵਿੱਚ ਦਸ ਤੋਂ ਲੈ ਕੇ ਪੰਦਰਾਂ ਹਜ਼ਾਰ ਦੇ ਕਰੀਬ ਲੋਕ ਬੈਠ ਸਕਣਗੇ। ਬਹੁਤ ਵੱਡੇ ਪ੍ਰਬੰਧ ਕੀਤੇ ਗਏ ਆ। ਪਿੰਡ ਦੀਆਂ ਗਲੀਆਂ ਸੁੰਨੀਆਂ ਤੇ ਖਾਮੋਸ਼ ਆ, ਹਰ ਗਲੀ ਚੁੱਪ ਆ ਤੇ ਲੋਕਾਂ ਨੇ ਪਿੰਡ ਦੀਆਂ ਕੰਧਾਂ ਦੇ ਉੱਤੇ Rajvir Jawanda ਦੀਆਂ ਫੋਟੋ ਲਾਈਆਂ ਹੋਈਆਂ। ਇਹ ਇਸ ਵੇਲੇ ਅੱਜ ਪੋਨਾ ਪਿੰਡ ਦੀ ਸਥਿਤੀ ਆ।
ਜਾਣਾ ਸਭ ਨੇ ਹੀ ਆ, ਇੱਕ ਨਾ ਇੱਕ ਦਿਨ ਭੋਗ ਸਭ ਦਾ ਹੀ ਪੈਣਾ। ਕੋਈ ਬੰਦਾ ਐਸਾ ਨਹੀਂ ਜਿਹਦਾ ਭੋਗ ਨਹੀਂ ਪੈਣਾ ਤੇ ਜਿਹਦਾ ਸੰਸਕਾਰ ਨਹੀਂ ਹੋਣਾ। ਪਰ ਗੱਲ ਇਹ ਆ ਕਿ ਰਾਜਵੀਰ ਜਵੰਦੇ ਵਰਗੇ ਲੋਕ ਆ ਜਿਹੜੇ, ਉਹ ਚੇਤੇ ਰੱਖਣ ਯੋਗ ਕਿੰਨੇ ਕੁ ਆ, ਉਂਗਲਾਂ ਦੇ ਪੋਟਿਆਂ ਦੇ ਉੱਤੇ ਆ। ਹਰ ਬੰਦਾ ਆਪਦੇ ਪਰਿਵਾਰ ਦੇ ਲਈ, ਆਪਣੇ ਰਿਸ਼ਤੇ ਦੇ ਲਈ, ਆਪਣੇ ਸਕੇ ਸੰਬੰਧੀਆਂ ਦੇ ਲਈ, ਆਪਣੇ ਦਾਇਰੇ ਦੇ ਲਈ ਬੜਾ ਮੁੱਲਵਾਨ ਹੁੰਦਾ, ਇਹਦੇ 'ਚ ਕੋਈ ਦੋ ਰਾਇ ਨਹੀਂ। ਪਰ ਜਵੰਦੇ ਵਰਗੇ ਨੌਜਵਾਨ ਜਿਨ੍ਹਾਂ ਨੇ ਚੰਗੀ ਸੋਚ, ਸੁਲੱਖਣੀ ਗਾਇਕੀ, ਆਪਣੀ ਨਿਮਰਤਾ, ਸਾਦਗੀ, ਅਨੁਸ਼ਾਸਨ ਤੇ ਉਹਨਾਂ ਨੂੰ ਜ਼ਿੰਦਗੀ ਜਿਉਣ ਦੀ ਕਲਾ ਦੇ ਬਾਰੇ ਜਦੋਂ ਪਤਾ ਹੋਵੇ, ਆਪਣੇ ਸ਼ੌਕ ਪੂਰਤੀ, ਉਸ ਤੋਂ ਬਾਅਦ ਇਉਂ ਲੱਗਦਾ ਜੀ ਕਿ ਇਹੋ ਜਿਹੇ ਲੋਕਾਂ ਦੀ ਪੰਜਾਬ ਦੇ ਵਿੱਚ ਘਾਟ ਆ। ਰਾਜਵੀਰ ਜਵੰਦੇ ਦੇ ਭੋਗ ਤੋਂ ਪਹਿਲਾਂ ਆਪਾਂ ਇਹ ਗੱਲ ਸੋਚੀਏ ਕਿ ਕਿਤੇ ਭਵਿੱਖ ਦੇ ਵਿੱਚ ਕਿਸੇ ਹੋਰ ਨਾਲ ਰਾਜਵੀਰ ਜਵੰਦੇ ਵਾਲੀ ਹੋਵੇ ਨਾ। ਉਹਨਾਂ ਦੇ ਇੱਕ ਰਿਸ਼ਤੇਦਾਰ ਦੇ ਵੱਲੋਂ ਮੈਨੂੰ ਕੱਲ੍ਹ ਇਹ ਗੱਲ ਕਹੀ ਗਈ, ਕਹਿੰਦੇ ਬਾਈ ਜੀ ਅਸੀਂ ਤੁਹਾਡੇ ਨਾਲ ਸੰਪਰਕ ਕਰਾਂਗੇ, ਹੋਰ ਵੀ ਵੀਰਾਂ ਨਾਲ ਸੰਪਰਕ ਕਰਾਂਗੇ ਕਿ ਭਵਿੱਖ ਦੇ ਵਿੱਚ ਕਿਸੇ ਹੋਰ ਨਾਲ ਜਵੰਦੇ ਵਾਲੀ ਨਾ ਹੋਵੇ। ਇੱਕ ਤਾਂ ਅਵਾਰਾ ਪਸ਼ੂਆਂ ਵਾਲਾ ਮਸਲਾ ਤੇ ਇੱਕ ਜਦੋਂ ਕੋਈ ਹਾਦਸਾਗ੍ਰਸਤ ਹੁੰਦਾ ਉਹਨੂੰ ਮੈਡੀਕਲ ਏਡ ਆ ਜਿਹੜੀ ਉਹ ਤੁਰੰਤ ਦੇਣੀ ਤੇ ਤਰੀਕੇ ਨਾਲ ਦੇਣੀ। ਅਸੀਂ ਇਹਦੇ ਬਾਰੇ ਭਵਿੱਖ ਦੇ ਵਿੱਚ ਲੋਕਾਂ ਦੇ ਲਈ ਜਾਗਰੂਕਤਾ ਦੀ ਗੱਲ ਕਰਨੀ ਚਾਹੁੰਦੇ ਹਾਂ, ਇੱਕ ਲਹਿਰ ਬਣਨੀ ਚਾਹੀਦੀ ਆ, ਕਿਉਂਕਿ ਜੇ ਮੌਕੇ ਦੇ ਉੱਤੇ ਜਦੋਂ ਰਾਜਵੀਰ ਜਵੰਦਾ ਹਾਦਸਾਗ੍ਰਸਤ ਹੋਇਆ, ਜੇ ਮੈਡੀਕਲ ਉਹਨੂੰ ਏਡ ਸਹੀ ਦਿੱਤੀ ਜਾਂਦੀ ਜਾਂ ਦਿੱਤੀ ਜਾ ਸਕਦੀ ਹੁੰਦੀ, ਜਾਂ ਹਸਪਤਾਲ ਦੇ ਵਿੱਚ ਲਿਜਾਣ ਦੇ ਵੇਲੇ ਉਹ ਉਹਨਾਂ ਦੇ ਬਾਰੇ ਉਹਨਾਂ ਨੂੰ ਸਮਝ ਦਾ ਹਿੱਸਾ ਬਣ ਜਾਂਦਾ ਉਸ ਗੱਲ ਦਾ, ਤੇ ਫਿਰ ਸ਼ਾਇਦ ਅੱਜ ਰਾਜਵੀਰ ਜਵੰਦਾ ਹੈ ਤੋਂ ਸੀ ਨਾ ਹੁੰਦਾ। ਭਵਿੱਖ ਦੇ ਵਿੱਚ ਕਿਸੇ ਨਾਲ ਇਵੇਂ ਨਾ ਹੋਵੇ, ਇਹ ਪਰਿਵਾਰਕ ਮੈਂਬਰ ਵੀ ਚਾਹੁੰਦੇ ਆ। ਪਰ ਦੇਖੋ ਵੀਰੋ, ਗੱਲ ਇਹ ਆ, ਮੈਂ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਬੜੀਆਂ ਵੱਡੀਆਂ ਹਸਤੀਆਂ ਦੇ ਭੋਗਾਂ ਦੇ ਵਿੱਚ ਜਾ ਕੇ ਵੀ ਦੇਖਿਆ, ਸੰਸਕਾਰ ਦੇ ਮੌਕੇ ਵੀ ਜਾਂਦੇ ਆ। ਰਾਜਵੀਰ ਜਵੰਦੇ ਵਰਗੇ ਬੰਦੇ ਚੇਤੇ ਦੇ ਵਿੱਚੋਂ ਵਿਸਾਰੇ ਤਾਂ ਨਹੀਂ ਜਾ ਸਕਦੇ, ਨਾ ਕਦੇ ਵਿਸਾਰਨੇ ਚਾਹੀਦੇ ਆ। ਪਰ ਇੰਨੀ ਗੱਲ ਜ਼ਰੂਰ ਆ, ਸਾਡੇ ਪੰਜਾਬੀਆਂ ਦੇ ਚੇਤੇ ਮਾੜੇ ਬਹੁਤ ਆ। ਆਪਾਂ ਆਪਦੇ ਮਾੜੇ ਚੇਤੇ ਨੂੰ ਖੁਰਚ ਖੁਰਚ ਕੇ ਥੋੜ੍ਹਾ ਜਿਹਾ ਤਿੱਖਾ ਜ਼ਰੂਰ ਰੱਖਣਾ ਕਿ ਉਹ ਮਾਪਿਆਂ ਦਾ ਪੁੱਤ ਆ ਜਿਹੜਾ ਉਹ ਕਈ ਦਹਾਕਿਆਂ ਤੱਕ ਤੁਹਾਡੇ ਸਾਡੇ ਚੇਤੇ ਦੇ ਵਿੱਚ ਗੂੰਜਦਾ ਰਹੇ, ਉਹਦੇ ਗੀਤ ਘੁੰਮ ਘੁੰਮ ਕੇ ਤੁਹਾਡੇ ਸਾਡੇ ਮੂਹਰੇ ਆਉਣੇ ਆ। ਤੇ ਆਮ ਤੌਰ ਦੇ ਉੱਤੇ ਭੋਗ ਤੋਂ ਬਾਅਦ ਕੁਝ ਕੁ ਵਿਰਲੇ ਲੋਕ ਆ ਜਿਹੜੇ ਉਹ ਜਾਂਦੇ ਹੁੰਦੇ ਸੰਬੰਧਿਤ ਪਰਿਵਾਰ ਦੇ ਵਿੱਚ, ਪਰ ਜਵੰਦੇ ਦੇ ਪਰਿਵਾਰ ਦੀ ਮਦਦ, ਜਵੰਦੇ ਦੇ ਪਰਿਵਾਰ ਦੀ ਬਾਂਹ ਫੜਨੀ, ਜਵੰਦੇ ਦੇ ਪਰਿਵਾਰ ਦਾ ਦੁੱਖ ਵੰਡਾਉਣਾ, ਇਹ ਭਵਿੱਖ ਦੇ ਵਿੱਚ ਲਗਾਤਾਰਤਾ ਦੇ ਵਿੱਚ ਬਰਕਰਾਰ ਰਹਿਣਾ ਚਾਹੀਦਾ। ਤੇ ਖਾਸ ਕਰਕੇ ਪੋਨਾ ਪਿੰਡ ਦੇ ਵਾਸੀਆਂ ਦੀ ਤੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਦੀ ਇਹ ਵੱਧ ਤੋਂ ਵੱਧ ਜ਼ਿੰਮੇਵਾਰੀ ਆ ਕਿ ਜਦੋਂ ਭੋਗ ਪੈ ਗਿਆ ਉਸ ਤੋਂ ਬਾਅਦ ਹੌਲੀ ਹੌਲੀ ਰਿਸ਼ਤੇਦਾਰ ਵੀ ਘਟ ਜਾਂਦੇ ਆ, ਹੌਲੀ ਹੌਲੀ ਲੋਕ ਵੀ ਆਉਣੇ ਜਾਣੇ ਘਟ ਜਾਂਦੇ ਆ। ਆਪਾਂ ਦੇਖਿਆ ਹੀ ਆ ਬੀਤੇ ਦੇ ਵਿੱਚ ਕੁਲਵਿੰਦਰ ਢਿੱਲੋਂ ਦਾ ਘਰ ਦੇਖਿਆ, ਆਪਾਂ ਹੋਰ ਬੜੇ ਲੋਕ ਦੇਖੇ ਆ ਜਿਨ੍ਹਾਂ ਦੇ ਘਰ ਦੇ ਵਿੱਚ ਫਿਰ ਲੋਕ ਜਾਂਦੇ ਨਹੀਂ ਜਾਂ ਲੋਕਾਂ ਦੇ ਕੋਲੇ ਸਮਾਂ ਨਹੀਂ ਲੱਗਦਾ, ਉਹ ਲਾਂਭਾ ਵੀ ਕਾਹਦਾ। ਪਰ ਪਿੰਡ ਦੇ ਲੋਕ ਆ ਜਿਹੜੇ ਵੱਧ ਤੋਂ ਵੱਧ ਭਵਿੱਖ ਦੇ ਵਿੱਚ ਮਦਦ ਕਰਦੇ ਰਹਿਣ। ਪਰ ਭੋਗ ਤੋਂ ਬਾਅਦ ਵਾਲੀ ਗੱਲ ਸੋਚਣ ਵਾਲੀ ਕਿਹੜੀ ਆ?
ਭੋਗ ਤੋਂ ਬਾਅਦ ਇਹ ਗੱਲ ਜ਼ਰੂਰ ਸੋਚਣੀ ਆ ਕਿ ਭਵਿੱਖ ਦੇ ਵਿੱਚ ਰਾਜਵੀਰ ਜਵੰਦੇ ਹੋਰ ਜ਼ਰੂਰ ਪੈਦਾ ਹੋਣੇ ਚਾਹੀਦੇ ਆ। ਚੰਗੀ ਸੋਚ ਵਾਲੇ, ਚੰਗੀ ਗਾਇਕੀ ਵਾਲੇ, ਚੰਗੇ ਪਹਿਰਾਵੇ ਵਾਲੇ, ਚੰਗੀਆਂ ਆਦਤਾਂ ਵਾਲੇ, ਸੁਲੱਖਣੀ ਸੋਚ ਦੇ ਮਾਲਕ ਗਾਇਕ ਹੋਰ ਪੈਦਾ ਹੋਣੇ ਚਾਹੀਦੇ ਆ। ਹੈਗੇ ਵੀ ਆ, ਇਹ ਨਹੀਂ ਵੀ ਹੈ ਨਹੀਂਗੇ, ਪਰ ਇਹ ਜੀ ਕਿ ਉਹਨਾਂ ਦਾ ਨਾਂ ਉੱਥੋਂ ਤੱਕ ਪਹੁੰਚਾਉਣਾ ਚਾਹੀਦਾ। ਰਾਜਵੀਰ ਜਵੰਦੇ ਦੇ ਭੋਗ ਤੋਂ ਬਾਅਦ ਇਹ ਗੱਲ ਜ਼ਰੂਰ ਸੋਚਣੀ ਚਾਹੀਦੀ ਆ ਕਿ ਜਿਉਂਦੇ ਜੀ ਆਪਾਂ ਬੰਦੇ ਦੀਆਂ ਲੱਤਾਂ ਨਹੀਂ ਖਿੱਚਣੀਆਂ, ਜਿਉਂਦੇ ਜੀ ਆਪਾਂ ਬੰਦੇ ਨੂੰ ਐਪਰੀਸ਼ੀਏਟ ਕਰਨਾ। ਸਾਡੇ ਵਿੱਚ ਇੱਕ ਸਾੜੇ ਦੀ ਭਾਵਨਾ ਵੀ ਆ, ਕੁਦਰਤੀ ਤੌਰ ਦੇ ਉੱਤੇ ਪੰਜਾਬੀਆਂ ਦੇ ਅੰਦਰ ਆਮ ਨਾਲੋਂ ਵੱਧ ਆ। ਸਾੜੇ ਦੀ ਭਾਵਨਾ ਵੀ ਆ, ਅਸੀਂ ਮਾੜਾ ਵੀ ਸੋਚਦੇ ਆ, ਪਰ ਜਦੋਂ ਬੰਦਾ ਸਾਡੇ ਕੋਲੇ ਨਹੀਂ ਹੁੰਦਾ ਸਾਨੂੰ ਉਹਦੀ ਅਹਿਮੀਅਤ, ਸਾਨੂੰ ਉਹਦੀ ਮਹੱਤਤਾ ਦਾ ਉਦੋਂ ਪਤਾ ਲੱਗਦਾ। ਭਵਿੱਖ ਦੇ ਵਿੱਚ ਰਾਜਵੀਰ ਜਵੰਦੇ ਹੋਰ ਉੱਠਣੇ ਚਾਹੀਦੇ ਆ, ਉਹਨਾਂ ਨੂੰ ਇੱਕ ਮਾਹੌਲ ਮਿਲਣਾ ਚਾਹੀਦਾ, ਉਹਨਾਂ ਨੂੰ ਮੁਸ਼ਕਲਾਂ ਨੂੰ ਚੀਰ ਕੇ ਅੱਗੇ ਵਧਣ ਦੇ ਲਈ ਸਾਨੂੰ ਤਾਕਤ ਦੇਣੀ ਚਾਹੀਦੀ ਆ, ਪਿੱਠ ਤੇ ਖੜਨਾ ਚਾਹੀਦਾ। ਰਾਜਵੀਰ ਜਵੰਦੇ ਜੇ ਭਵਿੱਖ ਦੇ ਵਿੱਚ ਹੋਰ ਜ਼ਿੰਦਗੀ ਬਚਾਉਣੀ ਆ ਹੋਰ ਰਾਜਵੀਰ ਜਵੰਦਿਆਂ ਦੀ, ਤਾਂ ਫਿਰ ਸਾਨੂੰ ਪਸ਼ੂਆਂ ਦੇ ਬਾਬਤ ਇੱਕ ਸੰਘਰਸ਼ ਲੜਨਾ ਪਊਗਾ। ਜਿਹੜੇ ਲੋਕ ਪਸ਼ੂ ਛੱਡਦੇ ਆ, ਦੁੱਧ ਪੀ ਕੇ ਉਹਨਾਂ ਨੂੰ ਛੱਡ ਦਿੰਦੇ ਆ, ਉਹਨਾਂ ਦੇ ਉੱਤੇ ਵੀ ਕਾਰਵਾਈ ਕਰਾਉਣੀ ਚਾਹੀਦੀ ਆ। ਜਿਹੜੇ ਲੋਕ ਸਿਸ ਲੈ ਕੇ, ਕਾਓ ਸਿਸ ਲੈ ਕੇ ਤੇ ਬਾਅਦ ਦੇ ਵਿੱਚ ਖਾ ਪੀ ਕੇ ਢਿੱਡ ਤੇ ਹੱਥ ਫੇਰ ਦਿੰਦੇ ਆ ਤੇ ਇਹਨਾਂ ਪਸ਼ੂਆਂ ਦੇ ਬਾਰੇ ਕੋਈ ਪ੍ਰਬੰਧ ਨਹੀਂ ਕਰਦੇਗੇ, ਇਹਨਾਂ ਲੋਕਾਂ ਨੂੰ ਵੀ ਮੁੱਖ ਧਾਰਾ ਦੇ ਵਿੱਚ ਲਿਆਉਣਾ ਪਊਗਾ। ਭਵਿੱਖ ਦੇ ਵਿੱਚ ਰਾਜਵੀਰ ਜਵੰਦੇ ਹੋਰ ਬੜੇ ਪੈਦਾ ਹੋਣੇ ਆ, ਇਹੋ ਜਿਹੇ ਰਾਜਵੀਰ ਜਵੰਦੇ ਜਿਹੜੇ ਕਿ ਇਸ ਤਰੀਕੇ ਦੇ ਨਾਲ ਇਸ ਹਾਲਾਤ ਦੇ ਵਿੱਚ ਤੁਰ ਜਾਣਗੇ, ਕਿਉਂਕਿ ਸਾਡਾ ਸਿਸਟਮ ਕਿੰਨਾ ਮਾੜਾ ਇਹਦੇ ਬਾਰੇ ਆਪਾਂ ਜਾਣਦੇ ਆ। ਸਾਡੇ ਸਿਸਟਮ ਦੇ ਵਿੱਚ ਇੰਨੀਆਂ ਘਾਟਾਂ ਤੇ ਇੰਨੀਆਂ ਖੋਟਾਂ ਵੀ ਬੰਦੇ ਦੇ ਕੋਲੇ ਸ਼ਬਦ ਨਹੀਂ ਹੁੰਦੇ ਵੀ ਕੀ ਕਹੀਏ। ਰਾਜਵੀਰ ਜਵੰਦੇ ਦੇ ਭੋਗ ਤੋਂ ਪਹਿਲਾਂ ਤੇ ਭੋਗ ਤੋਂ ਬਾਅਦ ਸਾਡੇ ਕੋਲੇ ਸੋਚਣ ਵਾਲੇ ਨੁਕਤੇ ਬਹੁਤ ਆ। ਚੰਗੀ ਗਾਇਕੀ ਛੱਡ ਗਏ ਨਾ, ਚੰਗਿਆਂ ਨੂੰ ਐਪਰੀਸ਼ੀਏਟ ਕਰਨਾ ਛੱਡ ਗਏ ਨਾ, ਜਿਹੜਾ ਕੁਝ ਗਲਤ ਹੋ ਰਿਹਾ ਉਹਦੇ ਖਿਲਾਫ ਆਪਾਂ ਬੋਲੀਏ। ਸ਼ੌਕ ਆਪਣੇ ਜਵਾਨ ਰੱਖਣੇ ਆ। ਜੇ ਉਹਨੂੰ ਪੈਰਾਗਲਾਈਡਿੰਗ ਦਾ ਸ਼ੌਕ ਸੀ, ਕੋਈ ਚਿੱਟੇ ਦਾ ਸ਼ੌਕ ਨਹੀਂ ਸੀ, ਉਹਦਾ ਸ਼ੌਕ ਜਵਾਨ ਰਹਿਣਾ ਚਾਹੀਦਾ ਸੀ। ਜੇ ਉਹਨੂੰ ਘੁੰਮਣ ਦਾ ਸ਼ੌਕ ਸੀ ਮੋਟਰਸਾਈਕਲ ਤੇ, ਕੋਈ ਮਾੜੀ ਗੱਲ ਨਹੀਂ। ਉਹ ਬਹੁਤ ਇਹਤਿਆਤ ਵਰਤਦਾ ਸੀ, ਉਹ ਬੜੀ ਇਸ ਵੇਲੇ ਆਪਦੀ ਸਿਹਤ ਦਾ ਖਿਆਲ ਰੱਖਦਾ ਸੀ, ਪਰ ਕੁਦਰਤ ਨੂੰ ਮਨਜ਼ੂਰ ਕੁਝ ਹੋਰ ਸੀ। ਭਵਿੱਖ ਦੇ ਵਿੱਚ ਆਪਾਂ ਨੂੰ ਇਹਨਾਂ ਗੱਲਾਂ ਦੀ ਗੌਰ ਕਰਨੀ ਪਊਗੀ ਕਿ ਭਾਈ ਬੰਦਾ ਜੁਗਤ ਦੇ ਨਾਲ ਨਹੀਂ, ਬੰਦਾ ਸਿਆਣਪ ਦੇ ਨਾਲ ਕਿਵੇਂ ਕਾਮਯਾਬ ਹੁੰਦਾ। ਆਪਾਂ ਜੁਗਤਾਂ ਲੜਾਈਏ, ਜੁਗਾੜ ਕਰੀਏ, ਉਹ ਵੱਖਰੀ ਗੱਲ ਆ, ਪਰ ਇਸ ਬੰਦੇ ਨੇ ਮਿੱਟੀ ਦੇ ਵਿੱਚੋਂ, ਆਮ ਘਰ ਦੇ ਵਿੱਚੋਂ ਉੱਠ ਕੇ ਆਪਦਾ ਨਾਂ ਦੁਨੀਆ ਭਰ ਦੇ ਵਿੱਚ ਖੱਟਿਆ। ਇਹ ਮੇਰੀ ਜ਼ਿੰਦਗੀ ਦੇ ਵਿੱਚ ਤੇ ਸਾਡੀ ਸਭ ਦੀ ਜ਼ਿੰਦਗੀ ਦੇ ਵਿੱਚ ਮੇਰਾ ਖਿਆਲ ਆ ਦੁਬਾਰਾ ਕਦੇ ਮੌਕਾ ਨਾ ਆਵੇ ਕਿ ਕਿਸੇ ਇੱਕ ਬੰਦੇ ਦੀ ਜ਼ਿੰਦਗੀ ਬਚ ਜਾਵੇ। ਇਹਦੇ ਲਈ ਕੁੱਲ ਦੁਨੀਆ ਦੇ ਵਿੱਚ ਬੈਠੇ ਪੰਜਾਬੀਆਂ ਨੇ ਅਰਦਾਸਾਂ ਕੀਤੀਆਂ, ਮੰਦਰਾਂ ਦੇ ਵਿੱਚ ਹਵਨ ਕੀਤੇ, ਮਸਜਿਦਾਂ ਦੇ ਵਿੱਚ ਉੱਥੇ ਨਮਾਜ਼ ਅਦਾ ਕੀਤੀ ਆ। ਸੋ ਇਸ ਤਰੀਕੇ ਦੇ ਨਾਲ ਉਹਦੀ ਜ਼ਿੰਦਗੀ ਬਚੀ ਰਵੇ, ਇਹਦੇ ਲਈ ਲੋਕਾਂ ਨੇ ਇੱਛਾਵਾਂ ਪਾਲੀਆਂ, ਪਰ ਕੁਝ ਹੋਰ ਮਨਜ਼ੂਰ ਸੀ। ਸੋ ਇਸ ਵੇਲੇ ਪਰਿਵਾਰ ਦੀ ਮਦਦ, ਮੈਂ ਆਰਥਿਕ ਦੀ ਗੱਲ ਨਹੀਂ ਕਰਦਾ, ਮੋਰਲੀ ਸਪੋਰਟ ਦੀ ਗੱਲ ਕਰਦਾ। ਉਹਨਾਂ ਦੇ ਨਾਲ ਖੜਨ ਦੀ ਲੋੜ ਆ ਤੇ ਭੋਗ ਤੋਂ ਬਾਅਦ ਖਾਸ ਕਰਕੇ ਨਾਲ ਖੜਨ ਦੀ ਲੋੜ ਆ। ਤੇ ਮੇਰਾ ਚਿੱਤ ਕਰਦਾ ਜੀ ਕਿ ਮੈਂ ਕੁਝ ਕੁ ਗਾਇਕਾਂ ਦਾ ਜ਼ਰੂਰ ਜ਼ਿਕਰ ਕਰਾਂ ਵੀ ਯਾਰੀ ਕਿਵੇਂ ਨਿਭਾਈ ਦੀ ਆ। ਕੰਵਰ ਗਰੇਵਾਲ ਨੇ, ਕੁਲਵਿੰਦਰ ਬਿੱਲਾ ਨੇ, ਗਗਨ ਕੋਕਰੀ ਨੇ, ਰੇਸ਼ਮ ਸਿੰਘ ਅਨਮੋਲ ਨੇ ਤੇ ਬਹੁਤ ਸਾਰੇ ਹੋਰ ਹੋਰ ਕਲਾਕਾਰ ਜਿਹੜੇ ਮੇਰੇ ਸ਼ਾਇਦ ਚੇਤੇ ਦੇ ਵਿੱਚੋਂ ਵਿਸਰ ਵੀ ਜਾਣ, ਉਹਨਾਂ ਨੇ ਜਿਹੜੀ ਯਾਰੀ ਨਿਭਾਈ ਆ ਨਾ, ਉਹਨੂੰ ਸੱਚੀ ਮੁੱਚੀ ਸਲਾਮ ਕਰਨੀ ਬਣਦੀ ਆ। ਜਿਹੜੇ ਦਿਨ ਰਾਤ ਉੱਥੇ ਹੀ ਰਹੇ, ਜਿਨ੍ਹਾਂ ਦੇ ਵੱਲੋਂ ਇਹ ਗੱਲ ਦੀ ਪਰਵਾਹ ਹੀ ਨਹੀਂ ਕੀਤੀ ਗਈ ਵੀ ਭਾਈ ਸਾਨੂੰ ਅੱਠ ਦਿਨ ਹੋ ਗਏ, ਸੱਤ ਦਿਨ ਹੋ ਗਏ ਆ, ਜਿਹੜੇ ਫੋਰਟਿਸ ਦੇ ਵਿੱਚ ਹੀ ਸੌਂਦੇ ਸੀ, ਜਿਹੜੇ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਭੋਗ ਤੱਕ ਨਾਲ ਖੜੇ ਪਰਿਵਾਰ ਦੇ, ਜਿਹੜੇ ਉੱਥੇ ਹੀ ਬਹਿੰਦੇ ਪੈਂਦੇ ਆ, ਜਿਨ੍ਹਾਂ ਨੇ ਇਸ ਪਰਿਵਾਰ ਦੇ ਦੁੱਖ ਨੂੰ ਇਸ ਤਰੀਕੇ ਦੇ ਨਾਲ ਵੰਡਾਇਆ ਵੀ ਭਾਈ ਇਹ ਰਾਜਵੀਰ ਦੇ ਭਰਾ ਸੀ। ਮੈਂ ਵੀ ਜਦੋਂ ਗਿਆ ਉੱਥੇ ਸੁਖਵਿੰਦਰ ਸੁੱਖੀ ਬਾਈ, ਪਿੰਕੀ ਧਾਲੀਵਾਲ ਹੋਰੀ, ਗਗਨ ਕੋਕਰੀ ਹੋਰੀ, ਉੱਥੇ ਲਾਡੀ ਕਾਂਗੜ ਹੋਰੀ, ਕੁਲਵਿੰਦਰ ਬਿੱਲਾ ਹੋਰੀ, ਕੰਵਰ ਗਰੇਵਾਲ ਹੋਰੀ, ਇਹ ਤਾਂ ਮੈਂ ਉੱਥੇ ਜਾ ਕੇ ਆਪ ਅੱਖੀਂ ਦੇਖਿਆ। ਸੋ ਮਤਲਬ ਇਹ ਜੀ ਕਿ ਬਾਕੀ ਖੇਤਰਾਂ ਦੇ ਵਿੱਚ ਵੀ ਇਸ ਤਰੀਕੇ ਦੇ ਨਾਲ ਯਾਰੀ ਨਿਭਾਉਣ ਵਾਲੇ ਕੁਝ ਕੁ ਲੋਕ ਹੋਣੇ ਚਾਹੀਦੇ ਆ। ਸਾਨੂੰ ਬਹੁਤ ਸਾਰੀਆਂ ਗੱਲਾਂ ਇਸ ਹਾਦਸੇ ਨੇ, ਇਸ ਘਟਨਾਕ੍ਰਮ ਨੇ ਸਿਖਾਈਆਂ। ਕਾਮਯਾਬੀ ਕਿਵੇਂ ਹੁੰਦੀ ਆ, ਜੇ ਬੰਦਾ ਹਾਦਸੇ ਦੇ ਵਿੱਚ ਕੁਝ ਨਾ ਕੁਝ ਹੋ ਗਿਆ ਤਾਂ ਫਿਰ ਲੋਕਾਂ ਦੀ ਭਾਵਨਾ ਕਿਵੇਂ ਹੁੰਦੀ ਆ, ਬੰਦੇ ਦੇ ਤੁਰ ਜਾਣ ਤੋਂ ਬਾਅਦ ਹਰ ਅੱਖ ਗਿੱਲੀ ਕਿਵੇਂ ਹੁੰਦੀ ਆ, ਮੀਡੀਆ ਦਾ ਇੱਕ ਹਿੱਸਾ ਕਿਸ ਤਰੀਕੇ ਦੇ ਨਾਲ ਵੀਊਆਂ ਦੀ ਦੌੜ ਦੇ ਵਿੱਚ ਪੈਂਦਾ, ਕਿਸ ਤਰੀਕੇ ਦੇ ਨਾਲ ਉੱਥੇ ਚੋਰੀਆਂ ਵੀ ਹੁੰਦੀਆਂ, ਭੀੜ ਦਾ ਲੋਕ ਫਾਇਦਾ ਕਿਵੇਂ ਚੁੱਕਦੇ ਆ। ਬੜੀਆਂ ਗੱਲਾਂ ਅਸੀਂ ਇਸ ਸਾਰੇ ਵਰਤਾਰੇ ਦੇ ਵਿੱਚੋਂ ਐਤਕੀ ਸਮਝੀਆਂ। ਲੋਕ ਅਰਦਾਸਾਂ ਕਿਵੇਂ ਕਰਦੇ ਇਹ ਵੀ ਦੇਖਿਆ, ਲੋਕ ਆਪਦੇ ਅੰਗ ਦਾਨ ਕਰਨ ਦੀ ਇੱਛਾ ਕਿਵੇਂ ਪਾਲਦੇ ਸੀ ਇਹ ਵੀ ਦੇਖਿਆ। ਸੋ Rajvir Jawanda ਬਾਈ ਦੇ ਭੋਗ ਤੋਂ ਬਾਅਦ ਉਹਨੂੰ ਪੰਜਾਬੀ ਚੇਤੇ ਰੱਖਣਗੇ, ਮੈਨੂੰ ਇਸ ਗੱਲ ਦੀ ਆਸ ਆ, ਉਹਨੂੰ ਵਿਸਾਰਨਗੇ ਨਹੀਂ। ਉਹਦੀ ਗਾਇਕੀ ਨੂੰ, ਉਹਦੀ ਫਿਲਮਾਂ ਨੂੰ, ਉਹਦੀਆਂ ਇੰਟਰਵਿਊਜ਼ ਨੂੰ, ਉਹਦੀਆਂ ਰੀਲਾਂ ਨੂੰ ਲੋਕ ਦੇਖ ਕੇ ਇਉਂ ਮਹਿਸੂਸ ਕਰਦੇ ਰਹਿਣਗੇ ਕਿ ਇਹ ਸਾਡੇ ਪਰਿਵਾਰ ਦਾ ਮੈਂਬਰ ਸੀ ਤੇ ਹੈ, ਕਦੇ ਭੁੱਲਣਗੇ ਨਹੀਂ। ਉਹਦੀ ਮਾਂ ਦਾ ਦੁੱਖ ਜਰਿਆ ਨਹੀਂ ਜਾਂਦਾ, ਸੱਚੀ ਗੱਲ ਇਹ ਆ। ਮੈਂ ਵੀ ਉਹਨਾਂ ਦੇ ਪਿੰਡ ਦੇ ਵਿੱਚ ਵੀਡੀਓ ਬਣਾਉਣੀ ਠੀਕ ਨਹੀਂ ਸਮਝੀ ਕਿਉਂਕਿ ਮੈਂ ਆਪ ਭਾਵੁਕ ਸੀ ਅਸਲ ਦੇ ਵਿੱਚ, ਵੀਡੀਓ ਬਣਾ ਨਹੀਂ ਸਕੀ। ਪਰ ਗੱਲ ਇਹ ਜੀ ਕਿ ਗੱਲ ਹੋਣੀ ਚਾਹੀਦੀ ਆ। ਜ਼ਰੂਰ ਜਾਇਓ ਭੋਗ ਤੇ, ਤੇ ਭੋਗ ਤੋਂ ਆਉਂਦੇ ਹੋਏ ਇਸ ਗੱਲ ਦਾ ਅਹਿ ਜ਼ਰੂਰ ਲਿਓ ਵੀ ਜੇਕਰ ਕਿਸੇ ਹੋਰ ਨਾਲ ਰਾਜਵੀਰ ਵਾਲੀ ਹੁੰਦੀ ਆ, ਤੁਸੀਂ ਉੱਥੇ ਵੀ ਨਾਲ ਖੜਨਾ। ਪੰਜਾਬੀ ਪੰਜਾਬੀ ਦਾ ਦਾਰੂ ਵੀ ਹੁੰਦਾ, ਜੇ ਪੰਜਾਬੀ ਪੰਜਾਬੀ ਦਾ ਤਮਾਸ਼ਾ ਉਡਾਉਂਦਾ ਤਾਂ ਹੋਰ ਵੀ ਬਹੁਤ ਕੁਝ ਹੁੰਦਾ। ਪਰ ਲੰਘੇ ਕੱਲ੍ਹ ਵਰਿੰਦਰ ਘੁੰਮਣ ਬਾਈ ਦੇ ਬਾਰੇ ਵੀ ਖਬਰ ਆਈ ਹੈ। ਤੇਈ ਤਰੀਕ ਨੂੰ ਰਵਿੰਦਰ ਘੁੰਮਣ ਬਾਈ ਦਾ ਭੋਗ ਆ, ਮਹਾਨ ਬਾਡੀ ਬਿਲਡਰ, ਉਹਨਾਂ ਦਾ ਭੋਗ ਜਲੰਧਰ ਦੇ ਮਾਡਲ ਹਾਊਸ ਗੁਰਦੁਆਰਾ ਸਾਹਿਬ ਦੇ ਵਿੱਚ ਤੇਈ ਅਕਤੂਬਰ ਨੂੰ ਆ। ਤੇ ਵਰਿੰਦਰ ਘੁੰਮਣ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਈ ਗਈ ਹੈ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਇੱਕ ਹਫ਼ਤੇ ਬਾਅਦ ਇਹ ਪੋਸਟ ਪਾਈ ਗਈ ਹੈ। ਵਰਿੰਦਰ ਘੁੰਮਣ ਦੇ ਪਰਿਵਾਰਕ ਮੈਂਬਰਾਂ ਨੇ ਲਿਖਿਆ, ਉਹ ਸਿਰਫ ਇੱਕ ਬਾਡੀ ਬਿਲਡਰ ਨਹੀਂ ਸੀ, ਉਹ ਪੰਜਾਬ ਦਾ ਪ੍ਰਾਈਡ ਤੇ ਇੰਡੀਆ ਦਾ ਆਈਕਨ ਤੇ ਫਿਟਨੈਸ ਦੀ ਪਛਾਣ ਸੀ, ਜਿਹਨੇ ਆਪਣੀ ਜ਼ਿੰਦਗੀ ਸਿਹਤ, ਮਿਹਨਤ ਤੇ ਇਮਾਨਦਾਰੀ ਨੂੰ ਸਮਰਪਿਤ ਕੀਤੀ। ਉਹਨਾਂ ਦੀ ਜ਼ਿੰਦਗੀ ਇਸ ਤਰ੍ਹਾਂ ਮੁੱਕ ਜਾਣੀ ਕੁਝ ਸਮਝ ਤੋਂ ਬਾਹਰ ਹੈ, ਜਿਵੇਂ ਕਿ ਅਸੀਂ ਪਹਿਲੇ ਦਿਨ ਤੋਂ ਕਹਿੰਦੇ ਹਾਂ। ਇਹ ਸਿਰਫ ਇੱਕ ਮੌਤ ਨਹੀਂ, ਇਹ ਸਵਾਲਾਂ ਦਾ ਇੱਕ ਸਮੁੰਦਰ ਹੈ।
ਇਹ ਮੈਡੀਕਲ ਨੈਗਲੀਜੈਂਸ ਦਾ ਸਾਫ਼ ਕੇਸ ਹੈ, ਪਰ ਕੀ ਇਹਦੇ ਪਿੱਛੇ ਕੋਈ ਸਾਜ਼ਿਸ਼ ਹੈ? ਕੁਐਸਚਨ ਮਾਰਕ ਲਾਇਆ, ਜਿਵੇਂ ਕਿ ਅਸੀਂ ਪਹਿਲੇ ਦਿਨ ਤੋਂ ਹੀ ਕਹਿੰਦੇ ਆ। ਉਹਦੀ ਬਾਡੀ ਦੇ ਰੰਗ ਦੇ ਵਿੱਚ ਬਦਲਾਅ, ਆਪਰੇਸ਼ਨ ਥੀਏਟਰ ਵਾਲੀਆਂ ਵੀਡੀਓਜ਼ ਤੇ ਹੋਰ ਸਬੂਤ, ਇਹ ਸਾਰਾ ਮਾਮਲਾ ਪੂਰੀ ਤਹਿਕੀਕਾਤ ਮੰਗਦਾ। ਅਸੀਂ ਕਿਸੇ ਉੱਤੇ ਇਲਜ਼ਾਮ ਨਹੀਂ ਲਾ ਰਹੇ, ਪਰ ਸੱਚ ਸਾਹਮਣੇ ਆਉਣਾ ਚਾਹੀਦਾ। ਅੱਜ ਹਰੇਕ ਦੇ ਦਿਲ ਦੇ ਵਿੱਚੋਂ ਆਵਾਜ਼ ਉੱਠ ਰਹੀ ਹੈ, ਜਸਟਿਸ ਫਾਰ ਵਰਿੰਦਰ ਘੁੰਮਣ। ਸੱਚ ਲੁਕ ਸਕਦਾ ਹੈ ਪਰ ਮਿਟ ਨਹੀਂ ਸਕਦਾ। ਫਿਰ ਹੈਸ਼ਟੈਗ ਚਲਾਇਆ ਗਿਆ ਜਸਟਿਸ ਫਾਰ ਵਰਿੰਦਰ ਘੁੰਮਣ। ਬਿਲਕੁਲ ਸੱਚੀ ਗੱਲ ਆ। ਪਰਿਵਾਰਕ ਮੈਂਬਰਾਂ ਦੀ ਗੱਲ ਮੈਂ ਤੁਹਾਨੂੰ ਇੱਕ ਦੱਸਦਾ, ਜਿਸ ਦਿਨ ਸੰਸਕਾਰ ਸੀ ਮੈਂ ਜਲੰਧਰ ਦੇ ਮਾਡਲ ਟਾਊਨ ਵਾਲੇ ਸ਼ਮਸ਼ਾਨ ਘਾਟ ਦੇ ਵਿੱਚ ਗਿਆ ਸੀ। ਬਾਪੂ ਸੁੱਧ ਬੁੱਧ ਗਵਾਈ ਬੈਠਾ ਸੀ ਵਰਿੰਦਰ ਘੁੰਮਣ ਹੋਰਾਂ ਦਾ। ਮੈਨੂੰ ਕਈ ਸਾਥੀਆਂ ਨੇ ਗੱਲ ਕਹੀ ਕਿ ਪੋਸਟਮਾਰਟਮ ਇਸ ਕਰਕੇ ਨਹੀਂ ਟੱਬਰ ਨੇ ਕਰਵਾਇਆ, ਉਹ ਕਹਿੰਦੇ ਵੀ ਹੁਣ ਅਸੀਂ ਕਿਹਦੇ ਤੇ ਕਾਰਵਾਈ ਕਰਵਾਉਣੀ ਹੈ, ਕਾਹਦੀ ਕਾਰਵਾਈ ਕਰਵਾਉਣੀ, ਅਸੀਂ ਚਾਹੁੰਦੇ ਕਿ ਸਾਡਾ ਜਹਾਨ ਲੁੱਟਿਆ ਗਿਆ। ਪਰ ਇਹ ਗੱਲ ਮੈਂ ਭਾਵਨਾ ਨੂੰ ਸਮਝਦਾ, ਪਰ ਇਸ ਗੱਲ ਦਾ ਪਤਾ ਜ਼ਰੂਰ ਲੱਗਣਾ ਚਾਹੀਦਾ ਕਿ ਬੰਦਾ ਚੰਗਾ ਭਲਾ ਘਰੋਂ ਗਿਆ ਤੇ ਲੋਥ ਬਣ ਕੇ, ਲਾਸ਼ ਬਣ ਕੇ ਕਿਵੇਂ ਆਇਆ, ਸਰੀਰ ਦਾ ਰੰਗ ਨੀਲਾ ਕਿਵੇਂ ਪੈ ਗਿਆ, ਕੀ ਕਾਰਨ ਬਣਿਆ ਵੀ ਬਾਡੀ ਇਵੇਂ ਕਾਲੀ ਹੋ ਗਈ ਆ, ਪਹਿਲਾਂ ਕਦੇ ਹਾਰਟ ਅਟੈਕ ਆਇਆ ਨਹੀਂ ਸੀ, ਹੁਣ ਕਿਵੇਂ ਆ ਗਿਆ। ਇਹਦੇ ਬਾਰੇ ਗੱਲਾਂ ਤਾਂ ਹੋਣੀਆਂ ਚਾਹੀਦੀਆਂ ਨਾ, ਗੱਲ ਹੋਣੀ ਚਾਹੀਦੀ, ਕਲੀਅਰ ਹੋਣੀ ਚਾਹੀਦੀ ਗੱਲ। ਜੇਕਰ ਇਹ ਗੱਲਾਂ ਕਲੀਅਰ ਨਾ ਹੋਈਆਂ, ਮੈਂ ਦਾਅਵੇ ਨਾਲ ਇਹ ਗੱਲ ਕਹਿਣਾ, ਬਾਡੀ ਬਿਲਡਰ ਦੇ ਵਿੱਚ ਜਿਹੜੇ ਇਸ ਖੇਤਰ ਦੇ ਵਿੱਚ, ਬਾਡੀ ਬਿਲਡਿੰਗ ਦੇ ਖੇਤਰ ਦੇ ਵਿੱਚ ਜਿਹੜੇ ਚਾਹਵਾਨ ਨੇ ਮੁੰਡੇ, ਉਹ ਭਵਿੱਖ ਦੇ ਵਿੱਚ ਪਾਸਾ ਵੱਟ ਜਾਣਗੇ। ਕਿਉਂਕਿ ਜੇ ਐਡਾ ਵੱਡਾ ਬੰਦਾ, ਐਡਾ ਵੱਡਾ ਬੰਦਾ ਦੁਨੀਆ ਤੇ ਨਹੀਂ ਰਿਹਾ ਤੇ ਉਹਦੀ ਮੌਤ ਬੁਝਾਰਤ ਬਣ ਜੇ, ਤੇ ਫਿਰ ਭਾਈ ਭਵਿੱਖ ਦੇ ਵਿੱਚ ਕਿਸੇ ਨੇ ਡੰਬਲ ਨਹੀਂ ਚੱਕਣੇ, ਕਿਸੇ ਨੇ ਸਿਹਤ ਬਣਾ ਕੇ ਇਉਂ ਕਰ ਕਰਕੇ ਤੇ ਫਿਰ ਉਹਨਾਂ ਨੇ ਮੁਕਾਬਲੇ ਨਹੀਂ ਜਿੱਤਣੇ। ਹਾਂ, ਬੰਦਾ ਕਹੂਗਾ ਵੀ ਯਾਰ ਜਦੋਂ ਇੱਥੇ ਮਰੇ ਨੂੰ ਕਿਸੇ ਨੇ ਚੇਤੇ ਨਹੀਂ ਰੱਖਣਾ, ਦਫਾ ਮਾਰੋ, ਆਪਾਂ ਕੀ ਲੈਣਾ ਇਸ ਗੱਲ ਤੋਂ, ਆਪਦਾ ਜ਼ਿੰਦਗੀ ਜਿਉਵੋ ਜਿਵੇਂ ਜਿਉਈ ਜਾਂਦੀ ਆ। ਆਜੋ ਆਪਾਂ ਖੇਡਾਂ ਨੂੰ, ਖਿਡਾਰੀਆਂ ਨੂੰ ਨਸ਼ਿਆਂ ਤੋਂ ਦੂਰ ਵੀ ਰੱਖਣਾ ਤੇ ਜਿਹਦੇ ਨਾਲ ਜੋ ਕੁਝ ਵਾਪਰਿਆ ਉਹਦੀਆਂ ਪਰਤਾਂ ਵੀ ਫਰੋਲਣੀਆਂ। ਇਸ ਵੇਲੇ ਪੰਜਾਬੀਆਂ ਦੇ ਏਕਤਾ ਦੀ ਲੋੜ ਆ, ਸੁਨੇਹੇ ਦੀ ਲੋੜ ਆ। ਪੰਜਾਬੀਆਂ ਦੀ ਏਕਤਾ ਜਾਂ ਤਾਂ ਨਿੱਕੀ ਜਿਹੀ ਗੱਲ ਤੇ ਹੋ ਜਾਂਦੀ ਹੁੰਦੀ ਜਾਂ ਵੱਡੀ ਗੱਲ ਵੀ ਆਪਾਂ ਕੱਢ ਦਿੰਦੇ ਹੁੰਦੇ ਆ। ਜਿਵੇਂ ਕਿ ਆਪਾਂ ਇਹ ਵੱਡੀ ਗੱਲ ਕੱਢ ਦਿੱਤੀ ਆ, ਕੱਢ ਹੀ ਦਿੱਤੀ ਆ, ਹੁਣ ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਟੱਬਰ ਇਨਸਾਫ ਦੀ ਗੱਲ ਕਰਦਾ। ਸ਼ੁੱਕਰਵਾਰ ਨੂੰ ਯਾਨੀ ਕਿ ਕੁਝ ਘੰਟਿਆਂ ਬਾਅਦ ਜਲੰਧਰ ਦੇ ਵਿੱਚ ਇੱਕ ਨਿੱਕੂ ਪਾਰਕ ਆ, ਉੱਥੋਂ ਲੈ ਕੇ ਤੇ ਜਲੰਧਰ ਦੇ ਮਿਸ਼ਨ ਚੌਕ ਤੱਕ ਸ਼ਾਮੀ ਸੱਤ ਵਜੇ ਕੈਂਡਲ ਮਾਰਚ ਵੀ ਕੱਢਿਆ ਜਾਣਾ। ਸੋ ਇਹ ਪਰਿਵਾਰ ਦੀਆਂ ਭਾਵਨਾਵਾਂ, ਅਸੀਂ ਭਾਵਨਾਵਾਂ ਦਾ ਸਤਿਕਾਰ ਕਰਦੇ ਹਾਂ। ਜਿਹੜੇ ਵੀ ਲੋਕਾਂ ਨੇ ਪੰਜਾਬ ਲਈ ਕੁਝ ਵੀ ਚੰਗਾ ਕੀਤਾ ਕਿਸੇ ਵੀ ਖੇਤਰ ਦੇ ਵਿੱਚ, ਉਹਨਾਂ ਦੀ ਉਮਰ ਲੰਮੀ ਹੋਣੀ ਚਾਹੀਦੀ ਹੈ। ਜੇਕਰ ਕੋਈ ਤੁਰ ਜਾਂਦਾ ਤਾਂ ਟੱਬਰ ਦੇ ਨਾਲ ਖੜਨਾ ਚਾਹੀਦਾ। ਜੇ ਬੰਦੇ ਨੇ ਬਹੁਤ ਵੱਡੇ ਕੰਮ ਕੀਤੇ ਤੇ ਆਰਥਿਕ ਤੌਰ ਤੇ ਪਰਿਵਾਰ ਸੁਖਾਵਾਂ ਨਹੀਂ, ਉਹਨਾਂ ਦੇ ਨਾਲ ਆਰਥਿਕ ਤੌਰ ਤੇ ਵੀ ਖੜਨਾ ਚਾਹੀਦਾ। ਦੁੱਖ ਇਸ ਗੱਲ ਦਾ ਕਿ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਕ੍ਰਾਂਤੀ ਬਹੁਤ ਆਉਂਦੀ ਆ, ਪ੍ਰੈਕਟੀਕਲ ਤੌਰ ਦੇ ਉੱਤੇ ਇਹ ਨਮੂਨੇ ਘੱਟ ਮਿਲਦੇ ਆ।